ਸਤਿ ਸ਼੍ਰੀ ਅਕਾਲ ਜੀ, ManrajSidhu vlog ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you ਜੀ ਆਪਣੇ ਚੈਨਲ ਨੂੰ ਸਪੋਰਟ ਕਰਨ ਵਾਸਤੇ, ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਤੇ ਵਲੌਗ ਨੂੰ ਪਿਆਰ ਦੇਣ ਵਾਸਤੇ ਜੀ, ਤੇ ਪਿਆਰੇ ਪਿਆਰੇ ਕਮੈਂਟ ਕਰਨ ਵਾਸਤੇ। ਤੇ ਆਸ਼ਾ ਕਰਦੀ ਹਾਂ ਅੱਜ ਵਾਲਾ ਵਲੌਗ ਵੀ ਤੁਸੀਂ ਪੂਰਾ ਦੇਖੋਗੇ, ਦੇਖਣ ਤੋਂ ਬਾਅਦ ਲਾਈਕ ਸ਼ੇਅਰ ਕਰੋਗੇ ਤੇ ਪਿਆਰੇ ਪਿਆਰੇ ਕਮੈਂਟ ਕਰਕੇ ਦੱਸੋਗੇ ਜੀ ਕਿਹੋ ਜਿਹਾ ਲੱਗਿਆ ਵਲੌਗ। ਤੇ ਹਾਂਜੀ, ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਹਾਨੂੰ ਮੈਂ ਰਿਕੁਐਸਟ ਕਰਨਾ ਚਾਹੂੰਗੀ ਕਿ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹਾਂਜੀ, ਜਿਵੇਂ ਤੁਹਾਨੂੰ ਪਤਾ ਹੈ ਕਿ ਮੈਂ ਟਿਊਸ਼ਨ ਪੜ੍ਹਾਉਂਦੀ ਹਾਂ ਤੇ ਮੇਰੇ ਕੋਲ ਬੱਚੇ ਆਉਂਦੇ ਰਹਿੰਦੇ ਆ ਤੇ ਬੱਚੇ ਨੇ ਮੇਰੇ ਕੋਲ ਬੜੇ ਕੁਐਸਚਨ ਕਰਦੇ ਰਹਿੰਦੇ ਆ ਕਿ ਮੈਡਮ ਤੁਹਾਡੇ ਸਕੂਲ ਦੇ ਵਿੱਚ ਆਹ ਵਾਲੀ ਚੀਜ਼ ਸੀਗੀ, ਇਸ ਤਰ੍ਹਾਂ ਹੁੰਦਾ ਸੀ, ਆਹ ਵਾਲੇ ਗੇਮ ਹੁੰਦੇ ਸੀਗੇ। ਤੇ ਮੈਂ ਸੋਚਿਆ ਕਿਉਂ ਨਾ ਅੱਜ ਉਸੇ ਆਪਣੇ ਪੁਰਾਣੇ ਟਾਈਮ ਦੇ ਸਕੂਲ ਦੇ ਬਾਰੇ ਗੱਲਬਾਤ ਕੀਤੀ ਜਾਵੇ, ਹੈ ਨਾ। ਵੀ ਬੱਚੇ ਅਕਸਰ ਹੀ ਮੇਰੇ ਤੋਂ ਪੁੱਛਦੇ ਰਹਿੰਦੇ ਆ ਤੇ ਮੈਂ ਉਹਨਾਂ ਨੂੰ ਦੱਸਦੀ ਵੀ ਰਹਿੰਦੀ ਹਾਂ ਵੀ ਸਾਡਾ ਸਕੂਲ ਟਾਈਮ ਇਹੋ ਜਿਹਾ ਹੁੰਦਾ ਸੀਗਾ। ਤੇ ਅੱਜ ਵਾਲੇ ਵਲੌਗ ਦੇ ਵਿੱਚ ਆਪਾਂ ਆਪਣੇ ਪੁਰਾਣੇ ਟਾਈਮ ਦੇ ਵਿੱਚ ਕਿਹੋ ਜਿਹੀ ਸਟੱਡੀ ਸੀ, ਕਿਹੋ ਜਿਹੇ ਸਕੂਲ ਹੁੰਦੇ ਸੀਗੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਜਿਹੜੇ ਮੇਰੇ ਵਾਲੇ ਟਾਈਮ ਦੇ ਵਿੱਚ ਸਕੂਲ ਦੇ ਵਿੱਚ ਪੜ੍ਹੇ ਹੋਏ ਆ, ਉਸ ਤਰ੍ਹਾਂ ਦਾ ਸਕੂਲ ਹੁੰਦਾ ਸੀ ਤੁਹਾਡਾ ਵੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਸੀਂ ਵਲੌਗ ਕਿਹੜੇ ਕਿਹੜੇ ਏਰੀਏ ਤੋਂ ਆਪਣਾ ਵਲੌਗ ਜਿਹੜਾ ਦੇਖ ਰਹੇ ਹੋ, ਕਿੱਥੇ ਕਿੱਥੇ ਤੱਕ ਆਪਣੀ ਵੀਡੀਓ ਜਿਹੜੀ ਆ ਪਹੁੰਚ ਗਈ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਮੇਰੀ ਜਿਹੜੀ ਆ ਸਕੂਲਿੰਗ ਹੈ, ਜਿਹੜੀ ਪੜ੍ਹਾਈ ਆ, ਉਹ ਪਿੰਡ ਦੇ ਸਕੂਲ ਤੋਂ ਸ਼ੁਰੂ ਹੋਈ ਸੀਗੀ। ਤੇ ਉਸ ਟਾਈਮ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਸੀਗੇ, ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਹੁੰਦੇ ਸੀਗੇ। ਤੇ ਉਸੇ ਸਕੂਲ ਦੇ ਬਾਰੇ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ ਜੀ। ਵੈਸੇ ਮੇਰਾ ਜਨਮ ਜਿਹੜਾ ਹੈਗਾ 1980 ਦਾ, ਪਰ ਮੇਰੀ ਜਿਹੜੀ ਜਨਮ ਡੇਟ ਲਿਖਾਈ ਹੋਈ ਉਹ ਜੁਲਾਈ 1979, ਠੀਕ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇਹ ਕਨਫਿਊਜ਼ਨ ਕਰਦਾ ਕਿ ਮੈਂ ਹੁਣ ਬੱਚਿਆਂ ਨੂੰ ਪੜ੍ਹਾ ਪੜ੍ਹਾ ਕੇ ਮੈਂ ਉਹ ਭੁੱਲ ਗਈ ਹਾਂ, 79 ਤੇ ਜਿਹੜਾ 89 ਹੁੰਦਾ ਸੀਗਾ ਉਹ ਮੈਂ ਕਨਫਿਊਜ਼ ਹੋ ਜਾਂਦੀ ਹਾਂ। ਤੇ ਇਸ ਕਰਕੇ ਮੈਂ ਹੁਣ ਬੱਚਿਆਂ ਨੂੰ ਜਿਵੇਂ ਇੰਗਲਿਸ਼ ਮੀਡੀਅਮ ਵਾਲੇ ਬੱਚਿਆਂ ਨੂੰ ਪੜ੍ਹਾਉਂਦੀ ਹਾਂ ਤਾਂ ਉਸੇ ਤਰ੍ਹਾਂ ਮੈਨੂੰ ਆਦਤ ਪੈ ਗਈ ਆ ਵੀ ਨਾਈਨ। ਵੈਸੇ ਉਸ ਟਾਈਮ ਦੇ ਵਿੱਚ ਜਿਹੜੇ ਗੌਰਮੈਂਟ ਸਕੂਲ ਹੁੰਦੇ ਸੀਗੇ, 5 ਸਾਲ ਦੇ ਬੱਚੇ ਨੂੰ ਐਡਮਿਸ਼ਨ ਕਰਵਾ ਸਕਦੇ ਸੀਗੇ, ਇਹੋ ਜਿਹਾ ਰੂਲ ਹੁੰਦਾ ਸੀਗਾ। ਪਰ ਮੇਰਾ ਯਾਨੀ ਕਿ 4 ਸਾਲਾਂ ਦਾ ਹੀ, ਮੈਂ 4 ਸਾਲ ਦੀ ਸੀਗੀ ਜਦੋਂ ਸਕੂਲ 'ਚ ਐਡਮਿਸ਼ਨ ਕਰਾਤਾ ਸੀਗਾ, ਤੇ ਮੇਰੀ 1 ਸਾਲ ਜਿਹੜੀ ਉਮਰ ਸੀਗੀ ਵਧਾ ਕੇ ਲਿਖਾਤੀ ਸੀਗੀ, ਕਿਉਂਕਿ ਜਦੋਂ ਹੁਣ ਵਾਲੇ ਟਾਈਮ ਤਾਂ ਹੈ ਨਹੀਂ ਸੀਗਾ ਵੀ ਬੱਚਿਆਂ ਦੇ ਐਡਮਿਸ਼ਨ ਵਾਸਤੇ ਆਧਾਰ ਕਾਰਡ ਜਾਂ ਜਨਮ ਪ੍ਰਮਾਣ ਪੱਤਰ, ਮੂਲ ਨਿਵਾਸ ਸਭ ਕੁਛ ਚਾਹੀਦੇ ਹੁੰਦੇ ਆ ਨਾ, ਪਰ ਉਦੋਂ ਤਾਂ ਇਹੋ ਜਿਹਾ ਕੁਛ ਵੀ ਨਹੀਂ ਹੁੰਦਾ ਸੀਗਾ। ਤੇ ਇਸ ਕਰਕੇ ਮੇਰਾ ਜਿਹੜਾ 1 ਸਾਲ ਦਾ ਵਧਾ ਦਿੱਤਾ ਗਿਆ ਸੀਗਾ ਤੇ ਮੇਰਾ 80 ਦੀ ਬਜਾਏ ਜਿਹੜਾ ਆ ਉਹ 79 ਲਿਖਵਾਤਾ ਸੀਗਾ ਜੀ। ਤੇ ਹਾਂਜੀ, ਜੇ ਸਕੂਲ ਦੀ ਗੱਲ ਕਰੀਏ ਤੇ ਆਪਣਾ ਪਿੰਡ ਦਾ ਜਿਹੜਾ ਸਕੂਲ ਸੀਗਾ ਉਹ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਸੀਗਾ ਤੇ ਉਸ 'ਤੇ ਦੋ ਕਮਰੇ ਸੀਗੇ ਉੱਥੇ, ਹੈ ਨਾ, ਤੇ ਪੰਜ ਕਲਾਸਾਂ ਹੁੰਦੀਆਂ ਸੀਗੀਆਂ, ਵੀ ਬੱਚੇ ਥੋੜ੍ਹੇ ਹੀ ਹੁੰਦੇ ਸੀਗੇ ਉਸ ਟਾਈਮ ਦੇ ਵਿੱਚ, ਹੈ ਨਾ, ਸਾਰੇ ਤਾਂ ਪੜ੍ਹਾਉਂਦੇ ਵੀ ਨਹੀਂ ਹੁੰਦੇ ਸੀਗੇ।
ਤੇ ਫਿਰ ਉਸ ਸਕੂਲ 'ਚ, ਮਤਲਬ ਉਹਦਾ ਖੁੱਲ੍ਹਾ ਡੁੱਲ੍ਹਾ ਬਹੁਤ ਹੁੰਦਾ ਸੀ ਸਕੂਲ। ਤੇ ਸਕੂਲ ਦੇ ਗਰਾਊਂਡ ਸੀਗੇ ਤਿੰਨ, ਦੋ ਪਲੇਅ ਗਰਾਊਂਡ ਸੀ, ਇੱਕ ਪ੍ਰੇਅਰ ਗਰਾਊਂਡ ਹੁੰਦਾ ਸੀ, ਉਹ ਵੀ ਵੱਡੇ ਵੱਡੇ। ਬੱਚੇ ਥੋੜ੍ਹੇ ਹੁੰਦੇ ਸੀ ਪਰ ਗਰਾਊਂਡ ਵੱਡੇ ਵੱਡੇ ਹੁੰਦੇ ਸੀਗੇ। ਤੇ ਸਕੂਲ ਦੇ ਵਿੱਚ ਦਰਖਤ ਬਹੁਤ ਜ਼ਿਆਦਾ ਹੁੰਦੇ ਸੀ, ਕਮਰੇ ਚਾਹੇ ਦੋ ਹੀ ਸੀਗੇ ਤੇ ਦਰਖਤ ਹੁੰਦੇ ਸੀਗੇ ਬਹੁਤ ਜ਼ਿਆਦਾ, ਪਿੱਪਲ, ਬੋਹੜ, ਸਫੇਦੇ ਬਹੁਤ ਹੁੰਦੇ ਹੁੰਦੇ ਸੀਗੇ, ਹੈ ਨਾ। ਤੇ ਜਿਹੜੀਆਂ ਕਲਾਸਾਂ ਹੁੰਦੀਆਂ ਸੀਗੀਆਂ, ਉਹ ਗਰਮੀ ਦੇ ਵਿੱਚ ਤੇ ਪਿੱਪਲ ਤੇ ਬੋਹੜ ਦੇ ਥੱਲੇ ਲੱਗਦੀਆਂ ਹੁੰਦੀਆਂ ਸੀਗੀਆਂ ਤੇ ਉੱਥੇ ਬਹਿ ਕੇ ਪੜ੍ਹਦੇ ਹੁੰਦੇ ਸੀਗੇ। ਜਦੋਂ ਉੱਥੇ ਧੁੱਪ ਹੋ ਜਾਂਦੀ ਸੀ ਅੱਧੀ ਛੁੱਟੀ ਤੋਂ ਬਾਅਦ, ਉਦੋਂ ਕਮਰਿਆਂ ਦੇ ਵਿੱਚ ਜਾ ਕੇ ਪੜ੍ਹਦੇ ਹੁੰਦੇ ਸੀਗੇ। ਇਸ ਤਰ੍ਹਾਂ ਦਾ ਸਟੱਡੀ ਜਿਹੜਾ ਰੂਲ ਹੁੰਦਾ ਸੀਗਾ ਉਦੋਂ ਉਸ ਪਿੰਡ ਵਾਲੇ ਸਕੂਲ ਦੇ ਵਿੱਚ। ਤੇ ਜੇ ਸਕੂਲ ਬੈਗ ਦੀ ਗੱਲ ਕਰੀਏ ਤੇ ਗੱਟੇ ਦੇ ਬਣਾਏ ਹੋਏ ਝੋਲੇ ਹੁੰਦੇ ਸੀਗੇ ਉਦੋਂ। ਸਕੂਲ ਬੈਗ ਨੂੰ ਝੋਲੇ ਕਹਿੰਦੇ ਹੁੰਦੇ ਸੀਗੇ, ਗੱਟੇ ਦੇ ਬਣਾਏ ਹੁੰਦੇ ਸੀਗੇ। ਤੇ ਉਦੋਂ ਛੋਟੀ ਕਲਾਸ ਦੇ ਵਿੱਚ ਤਾਂ ਇੱਕ ਹੀ ਕਿਤਾਬ ਲੱਗਦੀ ਹੁੰਦੀ ਸੀ, ਉਹਦੇ ਵਿੱਚ ਸਾਰਾ ਹਿੰਦੀ, ਗਣਿਤ ਤੇ ਇੰਗਲਿਸ਼ ਉਹਦੇ ਵਿੱਚ ਹੀ ਹੁੰਦੀ ਸੀ। ਇੰਗਲਿਸ਼ ਤਾਂ ਲੱਗਦੀ ਸਿਕਸ ਤੋਂ ਹੁੰਦੀ ਸੀਗੀ ਉਦੋਂ, ਹਾਂ, ਸਿਕਸ ਤੋਂ ਇੰਗਲਿਸ਼ ਲੱਗਦੀ ਹੁੰਦੀ ਸੀਗੀ। ਬਸ ਇੱਕ ਕਿਤਾਬ ਹੁੰਦੀ ਸੀ, ਸਲੇਟ ਹੁੰਦਾ ਸੀ, ਬਰਤਾ ਹੁੰਦਾ ਸੀਗਾ, ਜਮੈਟਰੀ ਵਗੈਰਾ ਆਪਣੇ ਕੋਲੇ ਹੁੰਦੀ ਨਹੀਂ ਹੁੰਦੀ ਸੀਗੀ। ਬਸ ਉਹਦੇ ਗੱਟੇ ਦਾ ਜਿਹੜਾ ਝੋਲਾ ਸੀਂਦੇ ਸੀਗੇ, ਉਹਦੇ ਵਿੱਚ ਜੇਬ ਲਾ ਦਿੱਤੀ ਜਾਂਦੀ ਸੀਗੀ, ਬਸ ਉਹਦੇ ਵਿੱਚ ਬਰਤਾ ਤੇ ਕਲਮ ਪਾ ਕੇ ਲੈ ਜਾਂਦੇ ਸੀਗੇ। ਤੇ ਸਲੇਟ, ਬਰਤਾ ਤੇ ਕਲਮ ਤੇ ਜਿਹੜੀ ਹੋ ਗਈ ਆ ਜੀ ਫੱਟੀ ਇੱਕ ਹੁੰਦੀ ਸੀਗੀ, ਹੈ ਨਾ। ਮੇਨ ਚੀਜ਼ ਜਿਹੜੀ ਹੁੰਦੀ ਸੀਗੀ ਲਿਖਾਈ ਸੁਧਾਰਨ ਵਾਸਤੇ ਫੱਟੀ ਦਾ ਯੂਜ਼ ਕਰਦੇ, ਜੋ ਕਿ ਲੱਕੜੀ ਦੀ ਬਣੀ ਹੁੰਦੀ ਸੀਗੀ। ਉਸ ਟਾਈਮ 'ਚ ਜਿਹੜੇ ਪੜ੍ਹੇ ਆ ਉਹਨਾਂ ਨੂੰ ਪਤਾ ਹੈ ਫੱਟੀ ਦੇ ਬਾਰੇ। ਤੇ ਹਾਂਜੀ, ਮੈਂ ਬੜੇ ਸ਼ੌਂਕ ਨਾਲ ਫੱਟੀ ਲਿਖਦੀ ਹੁੰਦੀ ਸੀਗੀ। ਮੇਰੀ ਹਿੰਦੀ ਦੀ ਰਾਈਟਿੰਗ ਬਹੁਤ ਸੋਹਣੀ ਹੁੰਦੀ ਸੀ। ਮੈਨੂੰ ਹਮੇਸ਼ਾ ਮਤਲਬ ਸੁੰਦਰ ਸੁੰਦਰ ਬਣਦਾ ਹੁੰਦਾ ਸੀ। ਉਦੋਂ ਗੁੱਡ ਨਹੀਂ ਲਿਖਦੇ ਹੁੰਦੇ ਸੀਗੇ ਟੀਚਰਸ, ਸੁੰਦਰ ਲਿਖ ਦਿੰਦੇ ਹੁੰਦੇ ਸੀ, ਬਹੁਤ ਸੁੰਦਰ ਜਾਂ ਸੁੰਦਰ, ਹੈ ਨਾ, ਇਸ ਤਰ੍ਹਾਂ ਦਾ ਕਮੈਂਟ ਦਿੰਦੇ ਹੁੰਦੇ ਸੀਗੇ। ਤੇ ਹਾਂਜੀ, ਜੇ ਫੱਟੀ ਦੀ ਗੱਲ ਕਰੀਏ ਤੇ ਫੱਟੀ ਜਿਹੜੀ ਸੀਗੀ, ਅਸੀਂ ਲਿਖ ਕੇ ਬੜੇ ਸ਼ੌਂਕ ਨਾਲ ਜਾਂਦੇ ਹੁੰਦੇ ਸੀਗੇ। ਖਾਸ ਕਰ ਮੈਂ ਤਾਂ ਬਹੁਤ ਸ਼ੌਂਕ ਨਾਲ ਜਾਂਦੀ ਹੁੰਦੀ ਸੀਗੀ। ਕਾਲੀ ਸਿਆਹੀ ਬਣਾਉਂਦੇ ਹੁੰਦੇ ਸੀ ਘਰੇ, ਕਲਮ ਜਿਹੜੀ ਆ ਉਹ ਕਾਨੇ ਦੀ ਬਣਾਈ ਹੁੰਦੀ ਸੀਗੀ ਤੇ ਉਸ ਨਾਲ ਲਿਖ ਕੇ ਲੈ ਕੇ ਜਾਂਦੇ ਸੀਗੇ। ਤੇ ਅਸੀਂ ਯਾਨੀ ਕਿ ਸਾਡੀ ਜਿਹੜੀ ਫੱਟੀ ਹੁੰਦੀ ਸੀਗੀ, ਉਹ ਅੱਧੀ ਛੁੱਟੀ ਤੋਂ ਪਹਿਲਾਂ ਪਹਿਲਾਂ ਚੈੱਕ ਹੋ ਜਾਂਦੀ ਹੁੰਦੀ ਸੀਗੀ। ਤੇ ਅੱਧੀ ਛੁੱਟੀ ਨੂੰ ਜਦੋਂ ਅਸੀਂ ਘਰੇ ਖਾਣਾ ਖਾਣ ਵਾਸਤੇ ਜਾਂਦੇ ਹੁੰਦੇ ਸੀਗੇ, ਹੈ ਨਾ, ਵੀ ਨੇੜੇ ਹੀ ਹੁੰਦੇ ਸੀਗੇ ਘਰ ਉਦੋਂ, ਤੇ ਖਾਣਾ ਖਾਣ ਵਾਸਤੇ ਜਾਂਦੇ ਹੁੰਦੇ ਸੀਗੇ ਤੇ ਸਕੂਲ ਦੇ ਨੇੜੇ ਹੀ ਇੱਕ ਸੀਗਾ ਛੱਪੜ। ਤੇ ਅਸੀਂ ਕੀ ਕਰਨਾ, ਇੰਨਾ ਲਾਲਚ ਹੁੰਦਾ ਸੀ ਖੇਡਣ ਦਾ, ਉਹ ਛੱਪੜ 'ਤੇ ਹੀ ਫੱਟੀ ਜਿਹੜੀ ਆ ਪੋਚ ਲੈਣੀ, ਉਹਨੂੰ ਧੋ ਕੇ ਉੱਥੇ ਹੀ ਪੋਚ ਲੈਣੀ। ਕੋਈ ਉਸ ਬਚਪਨ ਦੇ ਵਿੱਚ ਸੂਗ ਵਾਲੀ ਕੋਈ ਗੱਲ ਨਹੀਂ ਹੁੰਦੀ ਸੀ ਕਿ ਬੜੇ ਸ਼ੌਂਕ ਨਾਲ ਪੋਚਦੇ ਸੀਗੇ। ਤੇ ਫਿਰ ਜਦੋਂ ਤੱਕ ਘਰ ਪਹੁੰਚਦੇ ਪਹੁੰਚਦੇ ਅਸੀਂ ਰਾਹ 'ਚ ਸੁਕਾਉਂਦੇ ਜਾਂਦੇ ਹੁੰਦੇ ਸੀਗੇ ਤੇ ਕਹਿੰਦੇ ਹੁੰਦੇ ਸੀਗੇ, "ਸੂਰਜਾ ਸੂਰਜਾ ਫੱਟੀ ਸੁਕਾ।" ਠੀਕ ਹੈ, ਇੱਦਾਂ ਕਹਿੰਦੇ ਕਹਿੰਦੇ ਫੱਟੀ ਹਿਲਾਉਂਦੇ ਹਿਲਾਉਂਦੇ ਤੇ ਅਸੀਂ ਘਰੇ ਪਹੁੰਚ ਜਾਂਦੇ ਸੀ। ਘਰੇ ਜਾ ਕੇ ਹੱਥ ਧੋ ਕੇ ਜ਼ਿਆਦਾਤਰ ਅਚਾਰ ਨਾਲ ਹੀ ਰੋਟੀ ਖਾ ਲੈਂਦੇ ਸੀ। ਬੜੇ ਸ਼ੌਂਕ ਨਾਲ ਅਚਾਰ ਨਾਲ ਰੋਟੀ ਖਾਣੀ।
ਤੇ ਕਦੇ ਕਦੇ ਬਿਨਾਂ ਪਾਣੀ ਤੋਂ ਹੀ, ਪੀਤੇ ਬਿਨਾਂ ਹੀ ਦੁੱਧ ਸਕੂਲ ਨੂੰ ਭੱਜੇ ਆਉਂਦੇ ਹੁੰਦੇ ਸੀ ਵੀ ਖੇਡਣ ਦਾ ਬਹੁਤ ਜ਼ਿਆਦਾ ਹੁੰਦਾ ਸੀਗਾ ਵੀ ਖੇਡੀਏ, ਬਹੁਤ ਲਾਲਚ ਹੁੰਦਾ ਸੀਗਾ ਖੇਡਣ ਦਾ। ਤੇ ਇਸ ਤਰ੍ਹਾਂ ਫਿਰ ਸ਼ਾਮ ਨੂੰ ਜਦੋਂ ਸਾਰੀ ਛੁੱਟੀ ਹੋ ਜਾਂਦੀ ਸੀਗੀ ਤੇ ਉਦੋਂ ਵੀ ਥੋੜ੍ਹਾ ਟਾਈਮ ਕਈ ਵਾਰ ਖੇਡਦੇ ਹੁੰਦੇ ਸੀਗੇ, ਤੇ ਉਸ ਤੋਂ ਬਾਅਦ ਘਰੇ ਜਾ ਕੇ ਸਭ ਤੋਂ ਪਹਿਲਾਂ ਚਾਹ ਪਾਣੀ ਪੀ ਕੇ ਆਪਦੀ ਫੱਟੀ ਲਿਖਦੇ ਹੁੰਦੇ ਸੀਗੇ। ਤੇ ਕਈ ਵਾਰੀ ਜਿਹੜੀ ਉਹ ਇੰਕ ਹੁੰਦੀ ਸੀਗੀ, ਹੈ ਨਾ, ਜਿਹੜੀ ਸਿਆਹੀ ਹੁੰਦੀ ਸੀਗੀ, ਉਹ ਡੁੱਲ੍ਹ ਵੀ ਜਾਂਦੀ ਹੁੰਦੀ ਸੀ। ਕਈ ਵਾਰ ਡਾਂਟ ਵੀ ਬੜੀ ਪੈਂਦੀ ਸੀ, ਕਿਉਂਕਿ ਉਦੋਂ ਕੱਚੇ ਘਰ ਹੁੰਦੇ ਸੀ ਤੇ ਕੱਚੇ ਘਰਾਂ ਦੇ ਵਿੱਚ ਸਿਆਹੀ ਜਿਹੜੀ ਡੁੱਲ੍ਹ ਜਾਂਦੀ ਸੀਗੀ, ਫਿਰ ਉਹ ਉੱਤੋਂ ਮਤਲਬ ਲਿਪਣਾ ਪੈਂਦਾ ਹੁੰਦਾ ਸੀਗਾ, ਇਸ ਤਰ੍ਹਾਂ ਹੁੰਦਾ ਸੀ। ਕਈ ਵਾਰ ਮੈਨੂੰ ਡਾਂਟ ਪੈਂਦੀ ਹੁੰਦੀ ਸੀ, ਮੈਂ ਡੋਲ੍ਹ ਦਿੰਦੀ ਹੁੰਦੀ ਸੀਗੀ, ਪਰ ਮੈਂ ਬੜੇ ਸ਼ੌਂਕ ਨਾਲ ਲਿਖਦੀ ਹੁੰਦੀ ਸੀਗੀ ਫੱਟੀ। ਤੇ ਕਈ ਵਾਰ ਐਂ ਹੁੰਦਾ ਸੀਗਾ ਵੀ ਆਪਾਂ ਕਿਤੇ ਜਾਣਾ ਹੁੰਦਾ ਸੀਗਾ ਜਾਂ ਤਬੀਅਤ ਠੀਕ ਨਹੀਂ ਹੁੰਦੀ ਸੀਗੀ, ਤੇ ਫਿਰ ਘਰਦਿਆਂ ਨੇ ਹੀ ਸਲਾਹ ਦੇਣੀ ਵੀ ਫੱਟੀ ਨਹੀਂ ਲਿਖ ਹੁੰਦੀ ਤੇ ਚਲੋ ਐਂ ਕਰੋ। ਉਦੋਂ ਘਰ ਦੇ ਥੋੜ੍ਹੇ ਜਿਹੇ ਘੱਟ ਹੀ ਹੈਲਪ ਕਰਦੇ ਹੁੰਦੇ ਸੀਗੇ ਲਿਖਣ ਲੁਖਣ ਦੇ ਵਿੱਚ। ਜਿੱਦਾਂ ਹੁਣ ਆਪਾਂ ਬੱਚਿਆਂ ਦੀ ਹੈਲਪ ਕਰਦੇ, ਆਪਣੇ ਬੱਚਿਆਂ ਲਈ ਕੇਅਰ ਕਰੀਦੀ ਆ ਪੜ੍ਹਾਈ ਦੇ ਵਾਸਤੇ, ਉਨੀ ਹੈਲਪ ਕੋਈ ਨਹੀਂ ਕਰਦਾ ਹੁੰਦਾ ਸੀ। ਸਭ ਆਪਦੇ ਕੰਮਾਂ 'ਚ ਬਿਜ਼ੀ ਹੁੰਦੇ ਸੀਗੇ। ਤੇ ਫਿਰ ਅਸੀਂ ਕੀ ਕਰਨਾ, ਜਿੱਦਾਂ ਵੀ ਜੇ ਟੀਚਰ ਨੇ ਪੈਨ ਨਾਲ ਜਾਂ ਪੈਨਸਿਲ ਨਾਲ ਚੈੱਕ ਕੀਤੀ ਆ, ਹੈ ਨਾ, ਉਸ ਟਾਈਮ ਦੇ ਵਿੱਚ ਗੁਰੂ ਜੀ ਕਹਿੰਦੇ ਹੁੰਦੇ ਸੀਗੇ, ਤੇ ਸਾਡੇ ਜਿਹੜੇ ਸੀਗੇ ਉਹ ਜੈਂਟਸ ਟੀਚਰ ਹੀ ਹੁੰਦੇ ਸੀਗੇ। ਤੇ ਬਸ ਫੋਰਥ ਫਿਫਥ 'ਚ ਇੱਕ ਲੇਡੀ ਟੀਚਰ ਆਏ ਸੀਗੇ ਤੇ ਮੈਡਮ ਇੱਕ ਹੀ ਸੀਗੇ ਤੇ ਬਾਕੀ ਜੈਂਟਸ ਸਾਡੇ ਗੁਰੂ ਜੀ ਹੁੰਦੇ ਸੀਗੇ। ਤੇ ਜਿਵੇਂ ਚੈੱਕ ਕੀਤੀ ਤਾਂ ਅਸੀਂ ਕੀ ਕਰਨਾ, ਉਨੀ ਕੁ ਜਿਹੜੀ ਉਹ ਸਿਆਹੀ ਵਾਲਾ ਟਿੱਕ ਹੁੰਦਾ ਸੀਗਾ, ਉਹ ਸੌਰੀ, ਜਿਹੜਾ ਪੈਨਸਿਲ ਜਾਂ ਲਾਇਆ ਹੁੰਦਾ ਸੀ ਟਿੱਕ, ਉਹ ਇਰੇਜ਼ ਕਰਕੇ ਉਹਦੇ ਉੱਤੇ ਗਾਚਣੀ ਦੁਬਾਰਾ ਫੇਰ ਦਿੰਦੇ ਸੀਗੇ, ਵੀ ਇੰਨਾ ਸੀਗਾ ਵੀ ਦੁਬਾਰਾ ਨਾ ਲਿਖਣੀ ਪਵੇ। ਤੇ ਇਸ ਤਰ੍ਹਾਂ ਕਰਦੇ ਹੁੰਦੇ ਸੀਗੇ। ਵਰਤੇ ਹੁੰਦੇ ਸੀਗੇ ਤੇ ਵਰਤੇ ਕਈ ਵਾਰੀ ਖਾ ਵੀ ਲੈਂਦੇ ਹੁੰਦੇ ਸੀਗੇ। ਫਿਰ ਇੱਕ ਦੂਜੇ ਨੂੰ ਡਰਾਈ ਦਾ ਵੀ ਹੁੰਦਾ ਸੀਗਾ ਵੀ ਵਰਤਾ ਖਾਣਾ ਨਹੀਂ ਚਾਹੀਦਾ, ਇਸ ਨਾਲ ਢਿੱਡ 'ਚ ਪੱਥਰੀ ਹੋ ਜਾਂਦੀ ਆ। ਫਿਰ ਇੱਕ ਦੂਜੇ ਨੂੰ ਡਰਾ ਵੀ ਦਈਦਾ ਸੀਗਾ ਤੇ ਇਸ ਤਰ੍ਹਾਂ ਫਿਰ ਖਾਣੇ ਛੱਡ ਵੀ ਦਈਦੇ ਸੀਗੇ ਵਰਤੇ ਜਿਹੜੇ ਹੁੰਦੇ ਸੀਗੇ, ਪਰ ਖਾਣ 'ਚ ਬੜੇ ਸਵਾਦ ਲੱਗਦੇ ਹੁੰਦੇ ਸੀਗੇ। ਤੇ ਉਸ ਟਾਈਮ ਦੇ ਵਿੱਚ ਸਕੂਲ ਦੇ ਵਿੱਚ ਕੋਈ ਬੈਂਚ ਨਹੀਂ ਹੁੰਦੇ ਸੀਗੇ, ਬਸ ਟਾਟ ਪੱਟੀਆਂ ਹੁੰਦੀਆਂ ਸੀਗੀਆਂ ਤੇ ਆਪਦੀਆਂ ਆਪਦੀਆਂ ਟਾਟ ਪੱਟੀਆਂ ਜਿਹੜੀਆਂ ਝਾੜ ਕੇ ਵਿਛਾ ਲਈਦੀਆਂ ਸੀਗੀਆਂ ਤੇ ਕਈ ਵਾਰੀ ਬੋਕਰ ਨਾਲ ਉਹਨੂੰ ਸਾਫ਼ ਵੀ ਕਰ ਲਈਦਾ ਸੀਗਾ। ਤੇ ਵਾਰੀ ਬੰਨ੍ਹੀ ਹੁੰਦੀ ਦੀ ਸੀਗੀ ਵੀ ਇਸ ਨੇ ਅੱਜ ਟਾਟ ਪੱਟੀ ਜਿਹੜੀ ਆ ਝਾੜ ਕੇ ਵਿਛਾਉਣੀ ਆ, ਹੈ ਨਾ। ਇਸ ਤਰ੍ਹਾਂ ਵਾਰੀ ਵੰਡੀ ਹੁੰਦੀ ਸੀ ਕੁੜੀਆਂ ਦੇ ਵਿੱਚ ਤੇ ਮੁੰਡਿਆਂ ਦੇ ਵਿੱਚ। ਉਹਦੇ ਅਕੋਰਡਿੰਗ ਕੋਈ ਲੜਾਈ ਝਗੜਾ ਨਹੀਂ ਹੁੰਦਾ ਸੀਗਾ, ਸਭ ਆਪਦਾ ਕੰਮ ਕਰ ਦਿੰਦੇ ਸੀ। ਜੇ ਕੋਈ ਐਬਸੈਂਟ ਹੁੰਦਾ ਸੀ ਤੇ ਉਹਦੀ ਫਰੈਂਡ ਜਿਹੜੀ ਹੁੰਦੀ ਸੀਗੀ, ਹੈ ਨਾ, ਉਹ ਕਰ ਦਿੰਦੇ ਹੁੰਦੇ ਸੀਗੇ, ਇੱਦਾਂ ਹੈਲਪ ਕਰ ਦਿੰਦੇ ਹੁੰਦੇ ਸੀਗੇ ਇੱਕ ਦੂਜੇ ਦੇ ਨਾਲ। ਲੜਾਈ ਝਗੜਾ ਤਾਂ ਬਹੁਤ ਘੱਟ ਹੁੰਦਾ ਸੀ ਉਸ ਟਾਈਮ ਦੇ ਵਿੱਚ। ਤੇ ਜੇ ਪੇਰੈਂਟਸ ਮੀਟਿੰਗ ਦੀ ਗੱਲ ਕਰੀਏ ਤਾਂ ਜਿਵੇਂ ਕਿ ਮੇਰੀ ਤਾਂ ਪੜ੍ਹਾਈ ਨਾਨਕੇ ਰਹਿ ਕੇ ਹੋਈ ਆ, ਤੇ ਸਾਡੇ ਜਿਹੜੀ ਸਕੂਲ ਦੀ ਚਾਰ ਦੀਵਾਰੀ ਸੀਗੀ ਉਹ ਕੱਚੀ ਸੀਗੀ ਤੇ ਉਹ ਜਗ੍ਹਾ ਜਗ੍ਹਾ ਤੋਂ ਟੁੱਟੀ ਹੁੰਦੀ ਸੀਗੀ। ਮਤਲਬ ਗੇਟ ਜ਼ਰੂਰ ਸੀਗਾ, ਪਰ ਉਹ ਕਈ ਵਾਰ ਕੱਚੀ ਕੰਧ ਵਿੱਚੋਂ ਟੁੱਟ ਜਾਂਦੀ ਸੀ ਤੇ ਦੁਬਾਰਾ ਕੋਈ ਬਣਵਾਉਂਦਾ ਹੀ ਨਹੀਂ ਸੀਗਾ। ਉਦੋਂ ਕੋਈ ਇੰਨੀ ਕੇਅਰ ਨਹੀਂ ਹੁੰਦੀ ਸੀ ਸਕੂਲਾਂ ਦੀ। ਤੇ ਜਿਵੇਂ ਮਾਮਾ ਜੀ ਹੁਣਾਂ ਦੀ ਖੇਤ ਸੀਗੇ ਜਿਹੜੇ, ਹੈ ਨਾ, ਤੇ ਜਿਵੇਂ ਮਾਮਾ ਜੀ ਹੁਣਾਂ ਦੇ ਖੇਤ ਸੀਗੇ, ਬਿਲਕੁਲ ਸਕੂਲ ਦੇ ਨਾਲ ਸੀਗੇ, ਤੇ ਬਸ ਖੇਤ ਆਉਂਦੇ ਜਾਂਦੇ ਨਰਮਾ ਕਪਾਹ ਚੁਗਦੇ ਕਰਦੇ ਕੰਧ ਉੱਤੋਂ ਦੀ ਪੁੱਛ ਲੈਂਦੇ ਸੀ, "ਗੁਰੂ ਜੀ, ਹਾਂਜੀ, ਆਪਣੀ ਬੇਟੀ ਕਿਵੇਂ ਚੱਲ ਰਹੀ ਹੈ ਪੜ੍ਹਾਈ ਦੇ ਵਿੱਚ?" ਬਸ ਇਹ ਪੇਰੈਂਟਸ ਮੀਟਿੰਗ ਹੁੰਦੀ ਸੀ। ਨਾਲੇ ਗੁਰੂ ਜੀ 2 ਮਿੰਟ ਗੱਲਾਂ ਬਾਤਾਂ ਕਰ ਲੈਂਦੇ ਸੀਗੇ, ਨਾਲੇ ਹਾਲ ਚਾਲ ਪੁੱਛ ਲੈਂਦੇ ਸੀ, ਨਾਲੇ ਆਪਣੀ ਪੜ੍ਹਾਈ ਦੇ ਬਾਰੇ ਦੱਸ ਦਿੰਦੇ ਹੁੰਦੇ ਸੀਗੇ। ਤੇ ਜਿਹੜੇ ਬੱਚੇ ਕੰਮ ਨਹੀਂ ਕਰਦੇ ਸੀਗੇ ਜਾਂ ਯਾਦ ਨਹੀਂ ਕਰਕੇ ਆਉਂਦੇ ਸੀਗੇ, ਤੇ ਉਹਨਾਂ ਵਾਸਤੇ ਪਨਿਸ਼ਮੈਂਟ ਸੀਗੀ, ਮੁੰਡਿਆਂ ਵਾਸਤੇ ਸੀਗੀ ਮੁਰਗਾ ਬਣਨਾ। ਮੇਨ ਪਨਿਸ਼ਮੈਂਟ ਇਹ ਹੁੰਦੀ ਸੀ, ਸਜ਼ਾ ਹੁੰਦੀ ਸੀ ਉਦੋਂ ਦੀ। ਤੇ ਕੁੜੀਆਂ ਵਾਸਤੇ ਹੁੰਦੇ ਸੀਗੇ ਵੀ ਹੱਥ ਖੜ੍ਹੇ ਕਰੋ, ਨਹੀਂ ਤੇ ਇਸ ਤੋਂ ਜ਼ਿਆਦਾ ਪਨਿਸ਼ਮੈਂਟ ਇਹ ਹੁੰਦੀ ਸੀਗੀ ਵੀ ਬੋਕਰ ਕੱਢੋ, ਸਫਾਈ ਕਰੋ, ਟਾਟ ਪੱਟੀਆਂ ਝਾੜੋ, ਘੜੇ ਭਰੋ। ਇਹ ਵਾਲੀ ਸਜ਼ਾ ਮਿਲਦੀ ਹੁੰਦੀ ਸੀਗੀ ਉਦੋਂ ਸਾਨੂੰ ਉਸ ਟਾਈਮ ਦੇ ਵਿੱਚ, ਜੇ ਕੋਈ ਨਹੀਂ ਕਰਦਾ ਸੀਗਾ। ਪਰ ਮੈਂ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਸੀਰੀਅਸ ਸੀਗੀ। ਮੈਂ ਹਮੇਸ਼ਾ ਆਪਣਾ ਕੰਮ ਪੂਰਾ ਕਰਕੇ ਲੈ ਕੇ ਜਾਂਦੀ ਹੁੰਦੀ ਸੀਗੀ ਤੇ ਹਮੇਸ਼ਾ ਯਾਦ ਕਰਕੇ ਹੀ ਲੈ ਕੇ ਜਾਂਦੀ ਹੁੰਦੀ ਸੀਗੀ। ਤੇ ਸਾਨੂੰ ਮਤਲਬ ਸਕੂਲ ਜਾਣ ਦੀ ਘੋਲ ਨਹੀਂ ਹੁੰਦੀ ਸੀਗੀ, ਸਾਨੂੰ ਬੜਾ ਸ਼ੌਂਕ ਹੁੰਦਾ ਸੀ ਸਕੂਲ ਜਾਣ ਦਾ, ਕਿਉਂਕਿ ਉਦੋਂ ਖੇਡਣ ਦਾ ਟਾਈਮ ਵੀ ਬਹੁਤ ਮਿਲਦਾ ਹੁੰਦਾ ਸੀਗਾ। ਹੁਣ ਵਾਲੇ ਸਕੂਲਾਂ ਦੇ ਅਕੋਰਡਿੰਗ ਨਹੀਂ ਹੁੰਦਾ ਸੀ ਵੀ ਖੇਡਣ ਦਾ ਟਾਈਮ ਬਹੁਤ ਘੱਟ ਮਿਲਦਾ, ਪੜ੍ਹਾਈ, ਪੜ੍ਹਾਈ, ਪੜ੍ਹਾਈ 'ਤੇ ਜ਼ਿਆਦਾ ਜ਼ੋਰ ਦਿੰਦੇ ਆ। ਤੇ ਉਦੋਂ ਵੈਸੇ ਸਵੇਰੇ ਵੀ ਛੇਤੀ ਚੱਲ ਜਾਣਾ, ਜਾ ਕੇ ਖੇਲਣਾ, ਉਸ ਤੋਂ ਬਾਅਦ ਅੱਧੀ ਛੁੱਟੀ ਨੂੰ ਵੀ ਖੇਲਣਾ, ਲੰਚ ਕਰਕੇ ਛੇਤੀ ਛੇਤੀ ਘਰੋਂ ਚੱਲ ਜਾਣਾ ਵੀ ਅਸੀਂ ਖੇਡਣਾ ਆ। ਤੇ ਬ੍ਰੇਕ ਵੀ ਲੰਬਾ ਮਿਲਦਾ ਹੁੰਦਾ ਸੀਗਾ, ਲੰਚ ਬ੍ਰੇਕ ਜਿਹੜਾ ਸੀਗਾ ਨਾ। ਤੇ ਸ਼ਾਮ ਨੂੰ ਛੁੱਟੀ ਹੋਣ ਤੋਂ ਬਾਅਦ ਫੇਰ ਅਸੀਂ 10-15 ਮਿੰਟ ਖੇਲਣਾ, ਫੇਰ ਘਰਾਂ ਨੂੰ ਜਾਣਾ, ਇਸ ਤਰ੍ਹਾਂ ਹੁੰਦਾ ਸੀਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਕੀ ਕੀ ਖੇਡਾਂ ਹੁੰਦੀਆਂ ਸੀ ਉਸ ਟਾਈਮ ਦੇ ਵਿੱਚ, ਹੈ ਨਾ। ਬਹੁਤ ਵਧੀਆ ਖੇਡਾਂ ਹੁੰਦੀਆਂ ਸੀਗੀਆਂ, ਜੋ ਕਿ ਆਪਣੇ ਦਿਮਾਗ ਨੂੰ ਵੀ ਫਰੈਸ਼ ਕਰਦੀਆਂ ਸੀਗੀਆਂ, ਸਰੀਰ ਨੂੰ ਵੀ ਸਵਸਥ ਰੱਖਦੀਆਂ ਸੀਗੀਆਂ। ਇਸ ਤਰ੍ਹਾਂ ਦੀ ਜਿਹੜੀਆਂ ਖੇਡਾਂ ਹੁੰਦੀਆਂ ਸੀਗੀਆਂ। ਹਾਂਜੀ, ਇੱਕ ਸੀਗੀ ਜੀ ਘਾਨਾ ਡਿੱਕਰੀ ਤੇ ਅੱਡਾ ਖੱਡਾ, ਜਿਹਦੇ ਵਿੱਚ ਕਿ ਮਤਲਬ ਕਿ ਡਿੱਕਰੀ ਦੇ ਨਾਲ ਖਾਨੇ ਬਣਾ ਲੈਂਦੇ ਸੀ, ਕੱਚਾ ਗਰਾਊਂਡ ਹੁੰਦਾ ਸੀਗਾ ਤੇ ਬਸ ਉਹ ਡਿੱਕਰੀ ਨਾਲ ਖੇਡਦੇ ਹੁੰਦੇ ਸੀਗੇ। ਤੇ ਉਹ ਅਸੀਂ ਮਤਲਬ ਵਾਰੀ ਸਿਰ ਖੇਡਣਾ, ਬਹੁਤ ਮਜ਼ਾ ਆਉਂਦਾ ਹੁੰਦਾ ਸੀਗਾ ਉਸ ਖੇਡ ਦੇ ਵਿੱਚ, ਬਹੁਤ ਖੇਡਦੇ ਹੁੰਦੇ ਸੀਗੇ। ਇੱਕ ਸੀਗਾ ਜੀ ਪਿੱਠੂ ਕੰਮ। ਪਿੱਠੂ ਕੰਮ ਹੁੰਦਾ ਸੀਗਾ, ਗੇਂਦ ਚਾਹੀਦੀ ਸੀਗੀ ਤੇ ਸੱਤ ਪਤਾ ਨਹੀਂ 12 ਡਿੱਕਰੀਆਂ ਹੁੰਦੀਆਂ ਸੀ, ਇਸ ਤਰ੍ਹਾਂ ਹੁੰਦੀਆਂ ਸੀਗੀਆਂ, ਹੈ ਨਾ। ਤੇ ਜਿਹੜਾ ਗੇਂਦ ਮਾਰਦੇ ਹੁੰਦੇ ਸੀਗੇ, ਉਹ ਡਿੱਕਰੀਆਂ ਨੂੰ ਸਿੱਟ ਦਿੰਦਾ ਸੀਗਾ, ਫਿਰ ਉਹਨੂੰ ਸਾਰੇ ਉਹਦੇ ਪਿੱਛੇ ਭੱਜਦੇ ਹੁੰਦੇ ਸੀਗੇ, ਗੇਂਦ ਮਾਰਦੇ ਹੁੰਦੇ ਸੀਗੇ। ਤੇ ਕਈ ਵਾਰੀ ਜਿਹੜੀ ਸੀਗੀ ਗੇਂਦ ਜ਼ੋਰ ਦੀ ਵੀ ਵੱਜ ਜਾਂਦੀ ਸੀਗੀ, ਫਿਰ ਸਾਨੂੰ ਗੁਰੂ ਜੀ ਤੋਂ ਬਹੁਤ ਡਾਂਟ ਮਿਲਦੀ ਹੁੰਦੀ ਸੀਗੀ। ਕਈ ਵਾਰੀ ਸਾਡੇ ਗੇਮ ਇਹ ਵਾਲੇ ਬੰਦ ਵੀ ਕਰਵਾ ਦਿੰਦੇ ਸੀਗੇ ਵੀ ਇਹ 'ਚ ਗੇਂਦ ਕਿਸੇ ਦੇ ਵੱਜ ਗਈ ਤੇ ਬਹੁਤ ਨੁਕਸਾਨ ਹੋ ਜਾਊਗਾ। ਪਰ ਥੋੜ੍ਹੇ ਟਾਈਮ ਬਾਅਦ ਫਿਰ ਅਸੀਂ ਛੁੱਟੀ ਹੋਣ ਤੋਂ ਬਾਅਦ ਖੇਡ ਲੈਂਦੇ ਸੀ, ਜਦੋਂ ਗੁਰੂ ਜੀ ਚੱਲ ਜਾਂਦੇ ਹੁੰਦੇ ਸੀਗੇ, ਇਸ ਤਰ੍ਹਾਂ ਹੁੰਦਾ ਸੀਗਾ। ਇਹ ਵਾਲਾ ਗੇਮ ਸਾਡਾ ਬੈਨ ਕਰ ਦਿੱਤਾ ਸੀਗਾ ਇੱਕ ਵਾਰੀ ਗੁਰੂ ਜੀ ਨੇ, ਕਿਉਂਕਿ ਅਸੀਂ ਗੇਂਦ ਜਿਹੜੀ ਸੀਗੀ ਬੱਚੇ ਇੱਕ ਦੂਜੇ ਦੇ ਬਹੁਤ ਜ਼ੋਰ ਦੀ ਮਾਰ ਦਿੰਦੇ ਹੁੰਦੇ ਸੀਗੇ, ਤਾਂ ਕਰਕੇ। ਬਹੁਤ ਵਧੀਆ ਗੇਮ ਹੁੰਦਾ ਸੀ ਲੰਗੜਾ ਸ਼ੇਰ, ਜਿਸ ਵਿੱਚ ਇੱਕ ਲੱਤ ਜਿਵੇਂ ਤਾਂਹ ਔਰ ਇੱਕ ਲੱਤ ਨਾਲ ਤੁਰਨਾ, ਹੈ ਨਾ, ਇੱਕ ਲੱਤ ਚਾਹੇ ਬੰਨ੍ਹ ਲਓ ਤੇ ਚਾਹੇ ਮੋੜ ਕੇ, ਤੇ ਇੱਕ ਲੱਤ 'ਤੇ ਭੱਜਣਾ ਹੁੰਦਾ ਸੀਗਾ।
ਤੇ ਫਿਰ ਉਹ ਫੜਦੇ ਹੁੰਦੇ ਸੀਗੇ, ਹੈ ਨਾ। ਦੋ ਗਰੁੱਪ ਹੁੰਦੇ ਸੀ, ਇਸ ਤਰ੍ਹਾਂ ਇਹ ਗੇਮ ਹੁੰਦੀ ਸੀਗੀ। ਜੋ ਆਪਣੇ ਟਾਈਮ ਦੇ ਹੈਗੇ, ਉਹਨਾਂ ਨੂੰ ਇਸ ਗੇਮ ਦੇ ਬਾਰੇ ਪਤਾ। ਇਹ ਵੀ ਬਹੁਤ ਵਧੀਆ ਹੁੰਦਾ ਸੀਗਾ। ਤੇ ਜਿਹੜਾ ਮਤਲਬ ਕੀ ਹੁੰਦਾ ਸੀਗਾ ਵੀ ਨਾਲ ਦੇ ਸਾਥੀ ਹੁੰਦੇ ਸੀਗੇ, ਉਹਨਾਂ ਨੂੰ ਬੀਰੂ ਕਹਿੰਦੇ ਹੁੰਦੇ ਸੀਗੇ। ਤੇ ਬੜੀ ਕੋਸ਼ਿਸ਼ ਹੁੰਦੀ ਸੀ ਵੀ ਜਿਹੜਾ ਬੱਚਾ ਤੇਜ਼ ਭੱਜਣ ਵਾਲਾ ਹੁੰਦਾ ਸੀ ਇਸ ਗੇਮ ਦੇ ਵਿੱਚ, ਉਹਨੂੰ ਆਪਦੇ ਵੱਲ ਲਈਏ, ਹੈ ਨਾ। ਤੇ ਇਸ ਤਰ੍ਹਾਂ ਦਾ ਗੇਮ ਬਹੁਤ ਇੰਜੋਇਮੈਂਟ ਗੇਮ ਜਿਹੜਾ ਹੁੰਦਾ ਸੀਗਾ। ਤੇ ਸਭ ਤੋਂ ਜ਼ਿਆਦਾ ਮੇਰੇ ਫੇਵਰੇਟ ਜਿਹੜਾ ਉਸ ਤਰ੍ਹਾਂ ਦੀ ਖੇਡ ਸੀਗੀ, ਉਹ ਸੀਗੀ ਗੀਟੇ। ਗੀਟੇ ਬਹੁਤ ਖੇਡਦੇ ਹੁੰਦੇ ਸੀਗੇ ਤੇ ਮੈਂ ਗੀਟੇ ਖੇਡ ਖੇਡ ਕੇ ਨਹੁੰ ਘਸਾ ਲੈਂਦੀ ਹੁੰਦੀ ਸੀਗੀ। ਯਾਨੀ ਕਿ ਮੈਨੂੰ ਇੰਨਾ ਸ਼ੌਂਕ ਸੀਗਾ, ਮਤਲਬ ਘਰੇ ਵੀ ਆ ਕੇ ਮੈਂ ਇਕੱਲੀ ਖੇਡਦੀ ਰਹਿੰਦੀ ਹੁੰਦੀ ਸੀਗੀ, ਇੰਨਾ ਮੈਨੂੰ ਸ਼ੌਂਕ ਹੁੰਦਾ ਸੀ ਗੀਟੇ ਖੇਡਣ ਦਾ। ਤੇ ਅਸੀਂ ਮਤਲਬ ਕੁੜੀਆਂ ਖੇਡਦੀਆਂ ਹੁੰਦੀਆਂ ਸੀ ਇਹ ਵਾਲੀ ਗੇਮ ਜਿਹੜੀ ਆ, ਤੇ ਬਹੁਤ ਸ਼ੌਂਕ ਨਾਲ ਖੇਡਦੀਆਂ ਹੁੰਦੀਆਂ ਸੀਗੀਆਂ। ਤੇ ਜਾਂ ਖੇਡਦੇ ਹੁੰਦੇ ਸੀ ਲੁਕਣ ਮਚਾਈ। ਤੇ ਲੁਕਣ ਮਚਾਈ ਵੀ ਇੱਕ ਜਣਾ ਲੁਕ ਜਾਂਦਾ ਸੀਗਾ, ਨਹੀਂ, ਹਾਂਜੀ, ਵੀ ਸਾਰੇ ਲੁਕ ਜਾਂਦੇ ਸੀ, ਇੱਕ ਜਣਾ ਉਹਨਾਂ ਨੂੰ ਲੱਭਦੇ ਹੁੰਦਾ ਸੀਗਾ। ਤੇ ਅਸੀਂ ਕੀ, ਦਰਖਤ ਹੁੰਦੇ ਸੀ, ਦਰਖਤਾਂ ਦੇ ਪਿੱਛੇ ਲੁਕ ਜਾਣਾ, ਕਮਰੇ ਦੋ ਹੁੰਦੇ ਸੀ, ਕਮਰਿਆਂ ਦੇ ਬਾਹਰ ਲੁਕ ਜਾਣਾ, ਬਸ ਗੁਰੂ ਜੀ ਦੀ ਚੇਅਰ ਹੁੰਦੀ ਸੀ, ਉਹਦੇ ਪਿੱਛੇ ਲੁਕ ਜਾਣਾ, ਇਸ ਤਰ੍ਹਾਂ ਖੇਡਦੇ ਹੁੰਦੇ ਸੀਗੇ। ਬਸ ਆਹ ਲੁਕਣ ਮਚਾਈ ਦਾ ਖੇਡ ਹੁੰਦਾ ਸੀਗਾ। ਤੇ ਜ਼ਿਆਦਾ ਚੀਜ਼ਾਂ ਤਾਂ ਉੱਥੇ ਲੁਕਣ ਵਾਸਤੇ ਹੁੰਦੀਆਂ ਹੀ ਨਹੀਂ ਸੀਗੀਆਂ, ਹੈ ਨਾ। ਤੇ ਬਸ ਇਸ ਤਰ੍ਹਾਂ ਖੇਡ ਲੈਂਦੇ ਸੀ, ਪਰ ਬਹੁਤ ਮਜ਼ਾ ਆਉਂਦਾ ਸੀ, ਸਾਰੇ ਬੱਚੇ ਰਲ ਮਿਲ ਕੇ ਖੇਡਦੇ ਹੁੰਦੇ ਸੀਗੇ। ਤੇ ਹੋਰ ਗੇਮ ਸੀਗਾ ਉਸ ਟਾਈਮ ਦਾ ਸੀਗਾ ਬਾਂਦਰ ਕਿੱਲਾ। ਬਾਂਦਰ ਕਿੱਲੇ ਦੇ ਵਿੱਚ ਵੀ ਬਹੁਤ ਮਜ਼ਾ ਆਉਂਦਾ ਹੁੰਦਾ ਸੀਗਾ। ਬਸ ਉਸ 'ਤੇ ਹੁੰਦਾ ਸੀਗਾ ਵੀ ਇੱਕ ਜਿਹੜਾ ਬੱਚਾ ਹੁੰਦਾ ਸੀਗਾ, ਉਹ ਦਰਖਤ ਨੂੰ ਫੜ ਲੈਂਦਾ ਸੀਗਾ ਤੇ ਬਾਕੀ ਸਾਰੇ ਬੱਚੇ ਆਪਦੇ ਰੁਮਾਲ ਜਾਂ ਚੱਪਲਾਂ ਲਾਹ ਲਾਹ ਕੇ ਰੱਖ ਦਿੰਦੇ ਸੀਗੇ, ਹੈ ਨਾ। ਤੇ ਬੱਚੇ ਕੋਸ਼ਿਸ਼ ਕਰਦੇ ਸੀਗੇ ਵੀ ਚੱਪਲਾਂ ਚੱਕਣ ਦੀ, ਤੇ ਜਿਹੜਾ ਬੱਚਾ ਵੀ ਦਰਖਤ ਦੇ ਨਾਲ ਹੁੰਦਾ ਸੀਗਾ, ਉਹਨੇ ਕੋਸ਼ਿਸ਼ ਕਰਨੀ ਵੀ ਇਹ ਕੋਈ ਵੀ ਚੱਕਣ ਨਾਲ, ਹੈ ਨਾ। ਤੇ ਜਿਹਨੂੰ ਉਹ ਟੱਚ ਕਰ ਦਿੰਦਾ ਸੀਗਾ, ਫਿਰ ਉਸ ਸਿਰ ਵਾਰੀ ਆ ਜਾਂਦੀ ਸੀ। ਬਹੁਤ ਹੀ ਮਜ਼ਾ ਆਉਂਦਾ ਹੁੰਦਾ ਸੀ ਇਸ ਗੇਮ ਦੇ ਵਿੱਚ। ਇੱਕ ਹੋਰ ਗੇਮ ਹੁੰਦਾ ਸੀਗਾ ਅੰਨ੍ਹਾ ਝੋਟਾ ਬੁਰੀ ਬਲਾ। ਇਹ ਤਾਂ ਅਸੀਂ ਘਰੇ ਵੀ ਕਈ ਵਾਰ ਘਰਦਿਆਂ ਵੱਡਿਆਂ ਨਾਲ ਵੀ ਖੇਡਦੇ ਹੁੰਦੇ ਸੀ, ਬਹੁਤ ਮਜ਼ਾ ਆਉਂਦਾ ਹੁੰਦਾ ਸੀਗਾ। ਇਸ ਵਿੱਚ ਇੱਕ ਜਾਣੇ ਦੇ ਅੱਖਾਂ 'ਤੇ ਜਾਣੀ ਕਿ ਕੱਪੜਾ ਬੰਨ੍ਹ ਦਿੱਤਾ ਜਾਂਦਾ ਸੀਗਾ, ਤਾਂ ਉਹ ਦੂਜਿਆਂ ਨੂੰ ਲੱਭਦਾ ਹੁੰਦਾ ਸੀਗਾ ਤੇ ਜਿਹਨੂੰ ਟੱਚ ਕਰ ਦਿੰਦਾ ਸੀ, ਉਹਦੇ ਵਾਰੀ ਆ ਜਾਂਦੀ ਹੁੰਦੀ ਸੀਗੀ, ਹੈ ਨਾ। ਇਸ ਤਰ੍ਹਾਂ ਦਾ ਗੇਮ ਹੁੰਦਾ ਸੀ। ਤੇ ਇੱਕ ਗੇਮ ਹੋਰ ਹੁੰਦਾ ਸੀ, ਉਸ ਦਾ ਨਾਮ ਮੈਨੂੰ ਪੂਰਾ ਧਿਆਨ ਨਹੀਂ ਗਾ, ਓਟਣਾ ਗਲੋਟਣਾ ਪਤਾ ਨਹੀਂ ਹੈ, ਤਾਂ ਇਸ ਦਾ ਸੌਂਗ ਵੀ ਬਣਿਆ ਹੋਇਆ ਆ। ਤੇ ਇਸ ਵਿੱਚ ਇੱਕ ਜਾਣੀ ਕਿ ਕੱਪੜੇ ਨੂੰ ਵੱਟ ਜਿਹੇ ਦੇ ਕੇ, ਹੈ ਨਾ, ਚੁੰਨੀ ਨੂੰ ਵੱਟ ਜਿਹੇ ਦੇ ਕੇ ਕੱਪੜਾ ਜਿਹੜਾ ਇੱਕ ਬੈਟ ਜਿਹਾ ਬਣਾ ਲਿਆ ਜਾਂਦਾ ਸੀਗਾ। ਫਿਰ ਸਾਰੇ ਬਹਿ ਜਾਂਦੇ ਸੀਗੇ ਅੱਖਾਂ ਬੰਦ ਕਰਕੇ, ਜਿਹੜਾ ਕੋਈ ਅੱਖਾਂ ਖੋਲ੍ਹਦਾ ਸੀਗਾ, ਉਹਦੇ ਫਿਰ ਧੜਾਮ ਦੇਣੀ ਉਹ ਪੈਂਦਾ ਸੀਗਾ। ਇਸ ਤਰ੍ਹਾਂ ਦਾ ਵੀ ਉਹ ਵੀ ਗੇਮ ਬਹੁਤ ਵਧੀਆ ਹੁੰਦਾ ਸੀ। ਉਹ ਵੀ ਅਸੀਂ ਜ਼ਿਆਦਾਤਰ ਘਰੇ ਵੀ ਖੇਡੀਦਾ ਹੁੰਦਾ ਸੀ, ਸਕੂਲ 'ਚ ਵੀ ਖੇਡਦੇ ਹੁੰਦੇ ਸੀਗੇ ਤੇ ਬਹੁਤ ਮਜ਼ਾ ਆਉਂਦਾ ਹੁੰਦਾ ਸੀਗਾ ਜੀ।
ਇੱਕ ਦੋ ਗੇਮ ਹੋਰ ਸੀ ਜਿਹੜੇ ਅਸੀਂ ਕੁੜੀਆਂ ਕੁੜੀਆਂ ਖੇਡਦੀਆਂ ਹੁੰਦੀਆਂ ਸੀਗੀਆਂ। ਇੱਕ ਲਾਲਟਨ ਵਾਲਾ ਗੇਮ ਸੀਗਾ, ਉਹ ਮੈਨੂੰ ਹੁਣ ਭੁੱਲ ਜੇ ਗਿਆ ਵੀ ਕਿਸ ਤਰ੍ਹਾਂ ਹੁੰਦਾ ਸੀਗਾ। ਪਤਾ ਨਹੀਂ ਲਾਲਟਨ ਮੇਂ ਤੇਲ ਨਹੀਂ, ਤੇਰਾ ਮੇਰਾ ਮੇਲ ਨਹੀਂ, ਇਹੋ ਜਿਹਾ ਕੁਛ ਨਾ, ਮਤਲਬ ਬੋਲ ਬੋਲ ਕੇ ਖੇਡਦੇ ਹੁੰਦੇ ਸੀਗੇ। ਅਤੇ ਇੱਕ ਮਛਲੀ ਵਾਲਾ ਹੁੰਦਾ ਸੀਗਾ ਨਾ, ਬੋਲ ਮੇਰੀ ਮਛਲੀ ਕਿਤਨਾ ਕਾ ਪਾਣੀ, ਉਹ ਖੇਡਦੇ ਹੁੰਦੇ ਸੀਗੇ। ਇੱਕ ਹੋਰ ਹੁੰਦਾ ਸੀਗਾ ਮੁੱਠੀਆਂ ਚੱਕਣ ਵਾਲਾ ਵੀ, ਇੱਕ ਬੱਚਾ ਬੈਠ ਜਾਂਦਾ ਸੀ, ਉਹਦੇ ਸਿਰ 'ਤੇ ਮੁੱਠੀਆਂ ਰੱਖ ਲੈਂਦੇ ਸੀ ਸਾਰੇ ਆਪਦੀਆਂ ਮੁੱਠੀਆਂ ਬੰਦ ਕਰ ਕਰਕੇ ਨਾ, ਫਿਰ ਵੀ ਬੋਲਦੇ ਜਾਂਦੇ ਸੀਗੇ, ਪਤਾ ਨਹੀਂ ਕਿਵੇਂ ਕਰਕੇ ਸੀਗਾ ਉਹ ਗੇਮ, ਮੈਂ ਭੁੱਲ ਜੇ ਗਈ ਗੀ। ਮੇਰੀ ਮੁੱਠੀ ਦਾ ਕਿੰਨਾ ਕੁ ਭਾਰ, ਜੇ ਤੁਹਾਨੂੰ ਯਾਦ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਫਿਰ ਇੱਕ ਇੱਕ ਬੱਚਾ ਮੁੱਠੀ ਚੱਕਦਾ ਜਾਂਦਾ ਹੁੰਦਾ ਸੀ ਨਾ, ਇਸ ਤਰ੍ਹਾਂ ਦਾ ਗੇਮ ਕੋਈ ਹੁੰਦਾ ਸੀ, ਪਰ ਉਹ ਵੀ ਵਧੀਆ ਹੁੰਦਾ ਸੀ। ਹੁਣ ਮੈਨੂੰ ਇਹ ਭੁੱਲ ਜਿਹਾ ਗਿਆ ਗੇਮ। ਅਤੇ ਇਸ ਤੋਂ ਇਲਾਵਾ ਖੇਡਦੇ ਹੁੰਦੇ ਸੀ ਖੋ ਖੋ, ਅਤੇ ਇਹ ਕੁੜੀਆਂ ਖੇਡਦੀਆਂ ਹੁੰਦੀਆਂ ਸੀ ਖੋ ਖੋ ਅਤੇ ਮੁੰਡੇ ਖੇਡਦੇ ਹੁੰਦੇ ਸੀ ਕਬੱਡੀ। ਇਹ ਖੇਡਾਂ ਸੀਗੀਆਂ ਬਹੁਤ ਵਧੀਆ ਅਤੇ ਵੀ ਮਤਲਬ ਦਿਮਾਗ ਦੇ ਨਾਲ ਨਾਲ ਸਰੀਰ ਨੂੰ ਵੀ ਤੰਦਰੁਸਤ ਰੱਖਦੀਆਂ ਸੀਗੀਆਂ, ਭੱਜਣਾ, ਖੇਡਣਾ, ਇੰਜੋਏ ਕਰਨਾ ਨਾ। ਜੇ ਅਸੀਂ ਡਰੈਸ ਦੀ ਗੱਲ ਕਰੀਏ ਵੀ ਸਕੂਲ ਡਰੈਸ ਦੀ, ਤੇ ਕੋਈ ਡਰੈਸ ਨਹੀਂ ਸਾਡੀ ਉਸ ਟਾਈਮ 'ਚ ਹੁੰਦੀ ਸੀਗੀ। ਪਹਿਲੀ ਤੋਂ ਪੰਜਵੀਂ ਤੱਕ ਕੋਈ ਡਰੈਸ ਨਹੀਂ ਹੁੰਦੀ ਸੀਗੀ। ਬਸ ਜਦੋਂ 26 ਜਨਵਰੀ ਅਤੇ 15 ਅਗਸਤ ਹੁੰਦੀ ਸੀਗੀ, ਉਦੋਂ ਜਿਵੇਂ ਗੁਰੂ ਜੀ ਹੁੰਦੇ ਸੀ, ਕਹਿ ਦਿੰਦੇ ਸੀਗੇ ਵੀ ਨਵੇਂ ਕੱਪੜੇ ਪਾ ਕੇ ਆਇਓ, ਸਾਫ਼ ਸੁਥਰੇ ਧੋਤੇ ਕੱਪੜੇ ਪਾ ਕੇ ਆਇਓ, ਹੈ ਨਾ। ਅਤੇ ਸਾਨੂੰ ਬੜਾ ਚਾਅ ਹੁੰਦਾ ਸੀਗਾ ਅਤੇ ਅਸੀਂ ਨਵੇਂ ਨਵੇਂ ਸੂਟ ਪਾ ਕੇ ਜਾਣੇ ਅਤੇ ਬਸ ਉਦੋਂ ਇੰਜੋਇਮੈਂਟ ਕਰਦੇ ਹੁੰਦੇ ਸੀਗੇ ਅਤੇ ਬੂੰਦੀ ਲੱਡੂ ਮਿਲਦੇ ਹੁੰਦੇ ਸੀਗੇ। 26 ਜਨਵਰੀ, 15 ਅਗਸਤ, ਕੋਈ ਪਲੇਅ ਕਰਨਾ, ਕੋਈ ਗਾਣਾ ਗਾਣਾ, ਗਿੱਧਾ ਕਰਨਾ, ਬਸ ਆਹ ਵਾਲੇ ਸ਼ੌਂਕ ਹੁੰਦੇ ਸੀਗੇ ਉਦੋਂ ਅਤੇ ਇਸ ਤਰ੍ਹਾਂ ਸੈਲੀਬ੍ਰੇਟ ਕਰ ਲੈਂਦੇ ਸੀ। ਕੋਈ ਫੋਰਮੈਲਿਟੀ ਨਹੀਂ ਹੁੰਦੀ ਸੀਗੀ, ਵਧੀਆ ਸੈਲੀਬ੍ਰੇਟ ਕਰਦੇ ਹੁੰਦੇ ਸੀਗੇ। ਪਿੰਡ ਦੇ ਆਉਂਦੇ ਹੁੰਦੇ ਸੀ ਸਾਰੇ, ਵੱਡੇ ਬਜ਼ੁਰਗ ਆਉਂਦੇ ਹੁੰਦੇ ਸੀਗੇ ਨਾ ਪ੍ਰੋਗਰਾਮ ਦੇਖਣ ਵਾਸਤੇ ਅਤੇ ਸਪੀਕਰ ਵਗੈਰਾ ਲਾਉਂਦੇ ਹੁੰਦੇ ਸੀਗੇ ਜਦੋਂ 26 ਜਨਵਰੀ ਜਾਂ 15 ਅਗਸਤ ਸੈਲੀਬ੍ਰੇਟ ਕਰਦੇ ਹੁੰਦੇ ਸੀਗੇ ਅਤੇ ਇਸ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ ਸੀਗਾ। ਅਤੇ ਆਹ ਸੀਗੀਆਂ ਗੱਲਾਂ ਬਾਤਾਂ ਆਪਣੇ ਸਕੂਲ ਦੇ ਬਾਰੇ। ਅਤੇ ਇਸ ਤੋਂ ਇਲਾਵਾ ਕਈ ਕੰਮ ਕਾਜ ਤਾਂ ਸਕੂਲ ਦੇ ਵਿੱਚ ਹੀ ਸਿੱਖ ਲਿੱਤੇ ਜਾਂਦੇ ਸੀਗੇ। ਅਤੇ ਜਿੱਦਾਂ ਵੀ ਦਰੱਖਤ ਬਹੁਤ ਹੁੰਦੇ ਸੀਗੇ, ਹੈ ਨਾ, ਅਤੇ ਉਸ 'ਤੇ ਪੇੜ ਜਿਹੜੇ ਪੱਤੇ ਬਹੁਤ ਡਿੱਗਦੇ ਹੁੰਦੇ ਸੀਗੇ ਅਤੇ ਸਾਨੂੰ ਆਮ ਹੀ ਝਾੜੂ ਬੋਕਰ ਕੱਢਣ ਲਾ ਦਿੰਦੇ ਸੀਗੇ ਅਤੇ ਅਸੀਂ ਬੜੇ ਸ਼ੌਂਕ ਨਾਲ ਕੱਢਦੇ ਹੁੰਦੇ ਸੀ। ਘਰੋਂ ਨਹਾ ਧੋ ਕੇ ਜਾਣਾ ਅਤੇ ਸ਼ੌਂਕ ਨਾਲ ਕੱਢਣਾ। ਅਤੇ ਇੱਕ ਗੱਲ ਹੋਰ ਸੀਗੀ ਕਿ ਉਦੋਂ ਉਸ ਟਾਈਮ ਦੇ ਵਿੱਚ ਮਤਲਬ ਕਿ ਟੈਂਪਿਸ ਤਾਂ ਹੁੰਦੇ ਸੀ ਘਰਾਂ ਦੇ ਵਿੱਚ, ਹੈ ਨਾ, ਅਤੇ ਬਹੁਤ ਹੀ ਘੱਟ ਹੁੰਦੇ ਸੀਗੇ। ਖਾਸ ਮਤਲਬ ਇੱਕ ਅੱਧਾ ਟੈਂਪਿਸ ਹੁੰਦਾ ਸੀ, ਉਹ ਵੀ ਜ਼ਿਆਦਾਤਰ ਖਰਾਬ ਹੀ ਹੋਏ ਰਹਿੰਦੇ ਹੁੰਦੇ ਸੀਗੇ, ਹੈ ਨਾ। ਅਤੇ ਜਦੋਂ ਟਾਈਮ ਚੇਂਜ ਹੋਣਾ, ਜਦੋਂ ਕਿ ਗਰਮੀ ਤੋਂ ਠੰਡ ਦਾ ਟਾਈਮ ਆਉਣਾ, ਅਤੇ ਗੁਰੂ ਜੀ ਹੁਣਾਂ ਨੇ ਘਰੇ ਭੇਜ ਦੇਣਾ ਵੀ ਤੁਸੀਂ ਨਾ ਕੋਈ ਜਿੱਥੇ ਨਿਸ਼ਾਨ ਹੈ, ਧੁੱਪ ਆਈ ਹੋਈ ਹੈ, ਉੱਥੇ ਨਿਸ਼ਾਨ ਲਾ ਆਓ ਵੀ ਤੁਸੀਂ ਇੰਨੇ ਕੁ ਟਾਈਮ ਤੋਂ ਘਰੋਂ ਚੱਲਣਾ ਆ। ਅਤੇ ਅਸੀਂ ਬਸ ਉਹੀ ਸਵੇਰ ਨੂੰ ਉੱਠਣਾ, ਜਿਵੇਂ ਖੇਡਦੇ ਰਹਿਣਾ, ਕੰਮ ਕਰ ਲੈਣਾ ਕੋਈ ਘਰ ਦਾ, ਹੈ ਨਾ, ਅਤੇ ਉਸ ਤੋਂ ਬਾਅਦ ਉਹ ਨਿਸ਼ਾਨ ਨੂੰ ਦੇਖਦੇ ਰਹਿਣਾ ਵੀ ਹੁਣ ਇੱਥੇ ਕੁ ਧੁੱਪ ਆ ਗਈ ਤਾਂ ਹੁਣ ਅਸੀਂ ਤਿਆਰ ਹੋ ਜਾਈਏ ਅਤੇ ਸਕੂਲੇ ਜਾਈਏ। ਅਤੇ ਕੋਸ਼ਿਸ਼ ਸਾਡੀ ਇਹ ਹੁੰਦੀ ਸੀਗੀ ਵੀ ਅਸੀਂ ਅੱਧਾ ਪੌਣਾ ਘੰਟਾ ਪਹਿਲੇ ਸਕੂਲੇ ਚੱਲ ਜਾਈਏ ਅਤੇ ਵੀ ਉੱਥੇ ਜਾ ਕੇ ਖੇਡਾਂਗੇ। ਬਸ ਆਹ ਇੰਜੋਇਮੈਂਟ ਹੁੰਦੀ ਸੀਗੀ।
ਪਰ ਉਹ ਵਾਲੇ ਜਿਹੜੇ ਸਕੂਲ ਹੁੰਦੇ ਸੀਗੇ, ਉਹ ਵਾਲਾ ਜਿਹੜਾ ਟਾਈਮ ਹੁੰਦਾ ਸੀਗਾ, ਅੱਜ ਕੱਲ੍ਹ ਦੇ ਸਕੂਲ ਦੇ ਅਤੇ ਅੱਜ ਕੱਲ੍ਹ ਦੇ ਟਾਈਮ ਨਾਲ ਬਹੁਤ ਜ਼ਿਆਦਾ ਵਧੀਆ ਹੁੰਦਾ ਸੀਗਾ। ਬਹੁਤ ਇੰਜੋਏਮੈਂਟ ਹੁੰਦੀ ਸੀਗੀ। ਅਤੇ ਜਿੱਦਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬੱਚਿਆਂ 'ਤੇ ਬਹੁਤ ਜ਼ਿਆਦਾ ਬਰਡਨ ਹੈ, ਉਦੋਂ ਇਹੋ ਜਿਹਾ ਕੋਈ ਬਰਡਨ ਨਹੀਂ ਹੁੰਦਾ ਸੀਗਾ। ਰਿਫਰੈਸ਼ਮੈਂਟ ਕਰਨ ਵਾਲੀ ਸਟੱਡੀ ਹੁੰਦੀ ਸੀਗੀ, ਬਹੁਤ ਹੀ ਵਧੀਆ ਹੁੰਦੀ ਸੀਗੀ। ਮੈਂ ਤਾਂ ਆਪਣੇ ਸਕੂਲ ਨੂੰ ਬਹੁਤ ਜ਼ਿਆਦਾ ਯਾਦ ਕਰਦੀ ਹਾਂ ਅਤੇ ਜੇ ਤੁਸੀਂ ਵੀ ਯਾਦ ਕਰਦੇ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਅੱਜ ਵਾਲਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।